ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਵੇਖ ਲਓ ਸ਼ਾਮਾਂ ਪੈ ਗਈਆਂ ਵਾ ਤੇ ਸਾਡਾ ਹੁਣ ਟਾਈਮ ਲੱਗਾ ਸਾਗ ਤੋੜਨ ਦਾ ਤੇ ਮੰਜਿੰਦਰ ਹੁਣਾਂ ਨੇ ਬੀਜੀ ਹਿੱਸਰੋਂ ਤੇ ਸਰੋਂ ਦੇ ਵਿੱਚ ਥੋੜਾ ਆ ਗਿਆ ਹੁਣਾਂ ਨੇ ਪਾਤਾ ਸੀਗਾ ਸਾਗ ਵਾਲਾ ਵੀ ਹਾਂਜੀ ਤੇ ਆ ਸਾਗ ਸਾਡਾ ਥੋੜਾ ਜਿਹਾ ਥਾਂ ਦੇ ਸਾਗ ਹੋ ਗਿਆ ਵਾ ਤੇ ਹੁਣ ਕਹਿਣ ਦੇ ਹੀ ਗਏ ਵੀ ਸਾਗ ਬਣਾ ਕੇ ਦੋ ਤੇ ਸਵੇਰੇ ਫੇਰ ਆਪਾਂ ਜਾਣਾ ਰਿਹਾ ਵੀਡੀਓ ਬਣਾਉਣ ਤੇ ਉੱਥੇ ਵੀ ਜਾਣਾ ਪੈਂਦਾ ਆਪਣੀਆਂ ਵੀਡੀਓ ਬਣਾਉਣੀਆਂ ਪੈਂਦੀਆਂ ਐਸ ਕਾਲ ਟਾਈਮ ਜਿਹੜਾ ਆਵਾਂ ਦਾ ਕਰਦੇ ਕੰਮ ਵਾਸਤੇ ਉਹ ਲੇਟੀ ਮਤਲਬ ਵੇਲੇ ਕਿ ਵੇਲੇ ਜਾ ਹੋ ਜਾਂਦਾ ਵਾ ਤੇ ਹੁਣ ਸਾਨੂੰ ਇਹ ਹੀ ਕਿ ਚਲੋ ਆਪਾਂ ਸਾਰੇ ਜਣੇ ਮਿਲ ਕੇ ਸਾਗ ਤੋੜ ਲੈਨੇ ਆ ਤੇ ਮਿਲ ਕੇ ਤੇ ਫਿਰ ਨਾਲ ਹੀ ਬਣਾਵਾਂਗੇ ਹੈ ਨਾ ਵੇਖੋ ਜੀ ਮੈਂ ਤਾਂ ਕਈ ਸਾਗ ਤੋੜਨੇ ਗਏ ਹੁਣ ਮੈਂ ਵੇਖੂਗਾ ਕਿਦਾਂ ਤੋੜਦੇ ਆ ਆਹੋ ਨਾ ਇਹ ਵੀ ਤੈਨੂੰ ਸਾਰੀਆਂ ਚਾਚਾਂ ਵੀ ਜਾ ਸਿੱਖ ਲੈ ਚੰਗਾ ਰਹਿ ਜਾਏਗਾ ਹਾਂ ਨਹੀਂ ਇਹ ਵੀ ਜਲ ਸਿੱਖ ਲੈਣੀ ਆ ਕੋਲੇ ਤੱਕ ਤੇ ਕੜ ਲੈਣਾ ਪਕੌੜੇ ਕੱਢ ਲੈਣਾ ਵਾ ਸਬਜ਼ੀਆਂ ਬਣਾ ਲੈਣਾ ਆ ਵੀ ਕੰਮ ਸਿੱਖਣਾ ਇਹ ਵੀ ਕੰਮ ਕਰਤ ਨੂੰ ਹਾਂ ਤੇ ਤੂੰ ਇਆਂ ਨਾਲ ਜੀ ਮੇਲੇ ਨਾਲ ਨਾਲ ਹੀ ਦਿੰਦਾ ਓਏ ਤੈਨੂੰ ਬੋਦਾ ਵੀ ਮਾਲਕ ਬਾਹਰ ਚੱਲ ਗਿਆ ਤੇ ਮੈਂ ਅਲਰਿੰਗ ਕਰਨਾ ਵੇਖ ਉਹ ਜੇ ਫਿੰਡ ਨਹੀਂ ਮਾਲਕ ਪਾਰ ਇਹ ਇੰਤਜ਼ਾਈ ਦੇ ਆ ਇਹ ਵੀ ਨਾਲ ਹੀ ਬਾਹਰ ਇਹ ਵੀ ਨਾਲ ਹੀ ਬਾਹਰ ਆ ਜਾਂਦਾ ਇਹ ਮਾਲਕ ਨਹੀਂ ਕਰਦੇ ਅਸੀਂ ਬਾਹਰ ਆ ਜਣਾ ਓਏ ਹੋਏ ਕਾ ਲੋ ਜੀਵਨ ਆਪ ਚੰਗਾ ਚੰਗਾ ਤੋੜ ਲੋ ਫੇਰ ਤੂੰ ਕਹਿਣਾ ਮੈਂ ਪੱਕੀਆਂ ਵੱਡੀਆਂ ਨਿੱਕੀਆਂ ਕਰ ਲਈਆਂ ਨਹੀਂ ਤੋੜੀ ਜਾਓ ਆਪੇ ਕੋਨੇ ਕੋਈ ਹੈ ਨਾ ਹਾਂਜੀ ਚੱਲ ਬਿਸ਼ ਰੱਖ ਕੇ ਤੋੜੋ ਤੋਂ ਤੋਂ ਨੰਨ ਤੋੜੀ ਜਾਓ ਖੱਲਿਆ ਰੱਖ ਕੇ ਤੋੜੋ ਥੋੜਾ ਗਿਆ ਖੱਲਿਆ ਹੁਣ ਦੱਸ ਕਿਥੋਂ ਤੋੜਨੀ ਹੈ ਹਾਂਜੀ ਪੈਰੀ ਨੂੰ ਨਾ ਪਾਣੀ ਲੱਗਾ ਵਾ ਤੇ ਪੈਰ ਖੁੱਬਦੇ ਜਾਣ ਡੇ ਥੋੜੇ ਕੋਵੇ ਉਹ ਚੱਲ ਕੋਈ ਨਹੀਂ ਤੂੰ ਕਿਤੇ ਮੜ ਤੋੜਨਾ ਵਾ ਇਹਦੇ ਤੋੜਨੀ ਆ ਪੰਸਤ ਕਰਗਾ ਤੋੜਨਾ ਹਾਂ ਮਨੁੰਦੰਦ ਨਾ ਨਾ ਆਟਾ ਇਹ ਸਾਲ ਕਰਵਾ ਪਰਤ ਹਾਂਜੀ ਹਾਂਜੀ ਨਹੀਂ ਥੋੜੋ ਮੈਨੂੰ ਹੁੰਦਾ ਹੁੰਦਾ ਨਹੀਂਗਾ ਤੇ ਹੋਰ ਨਾ ਸਿੱਖ ਲੈ ਚਾਚਾ ਤੂੰ ਹੀ ਹੁਣ ਨਹੀਂ ਨਹੀਂ ਤੂੰ ਤੇ ਪਾਪੜ ਪਾਣੀ ਲਾਇਆ ਹੀ ਤੇ ਮੇਰੇ ਪਿਆਰ ਤੋਂ ਬੰਦੇ ਉੱਤੇ ਇਹ ਆਜੋ ਨਾ ਭਾਰ ਘੜਾ ਘਟਵਾ ਹਾਂ ਤੇ ਨਿਆਣੇ ਵਖੜ ਕਰਦੇ ਕੋਈ ਭਾਰ ਘੜਾਵਾ ਗ੍ਰੇਕਰੀ ਮੈਂ ਬੋਧਾ ਮੋਟਰ ਨੇ ਗਾ ਦੇ ਦੋ ਚੀਜ਼ਾਂ ਹੋਰ ਤੋੜ ਲੂ ਬੜੀਆਂ ਹੂੰ ਲਾ ਵੀ ਕੋਰਾ ਪੈਣ ਲਾ ਪਿਆ ਜਾ ਵੇਲਾ ਸੱਸ ਆਵੇ ਜੰਮਗੀ ਤਰੇਲ ਹੋਏ ਕੋਰਾ ਪੈਣ ਪੇ ਕੋਰੇ ਕਰਕੇ ਖੰਡ ਹੋ ਗਈ ਹੈ ਹੂੰ ਔਰ ਫੜਲ ਦੇ ਸਾਹ ਬੜੀ ਗਿਆ ਹੋਈ ਹੈ। ਹਾਂ? ਉਹ ਚੱਲ ਚੰਗੀ ਨਾ ਇਹ ਭਾਗਵਾ। ਤੇ ਜੇ ਮਾੜੀ ਹੁੰਦੀ ਫਿਰ ਮੇਰੇ ਦੁਆਲੇ ਹੁੰਾਇ ਸੀ। ਤੂੰ ਸਾਗ ਨਹੀਂ ਬੀਜ ਕੇ ਦਿੱਤਾ। ਲਿਆ ਲਿਆ। ਕਿ ਕਰਾ ਸਾਗ ਨਹੀਂ ਬੀਜ ਕੇ ਦਿੱਤਾ। ਸੱਚ ਟੋਕਾ ਵੀ ਲਾਇਆ ਉਤੋਂ ਕਿ ਨਹੀਂ? ਟੋਕਾ। ਅੱਛਾ। ਆਉ। ਪਸਟੈਂਗ। ਅੱਗੇ ਹੱਡੇ ਮਾਸੜ ਜੀ ਇਹਨੂੰ ਫੜਾ ਦਿੰਦੇ ਹੁੰਦੇ ਹੀ ਕੇ। ਗੇ ਰੈਡੀ ਮੇਡ ਹੀ ਆ ਜਾਂਦਾ ਹੈ ਬੜਿਆ ਬਰਤਰਿਆ ਹਾਂ ਤੜਕਾ ਲਾਉਣਾ ਹੁੰਦਾ ਹੈ ਬਸ ਚਲੋ ਇਤਰਾ ਹੀ ਉਹਦੇ ਇਤਰਾ ਚਲੋ ਯਾਰ ਕੀ ਘਰ ਹੋਇਆ ਵਾ ਕੋਈ ਨਹੀਂ ਕੋਈ ਆਰੋ ਕੀ ਅੱਗ ਗਿਆ ਜੋ ਚੱਲ ਯਾਰ ਮਾੜੀ ਮੋਢੀ ਸਰੋ ਖiladi ਹੋ ਹੀ ਗਿਆ ਹੈ ਨਾ ਬੜਾ ਵੱਧਿਆ ਹੋ ਗਿਆ ਹਾਂ ਤੱਕ ਯੋ ਆਹ ਲਓ ਲਓ ਇੱਧਰ ਬੜਾ ਹੈ ਨਾ ਕੀ ਚਲੋ ਚਲੋ ਠੀਕ ਆ ਥੋੜਾ ਜਿਹਾ ਬਣਾ ਲੈਨੇ ਫੇਰ ਸਹੀ ਚਲ ਆ ਜੋ ਥੋੜਾ ਠੜਾਈ ਚੇਤੇ ਦਿੰਦਾ ਲਓ ਜੀ ਸਾਗ ਲੈ ਕੇ ਆਪਾਂ ਆ ਗਏ ਘਰ ਸਾਡੀ ਹਵੇਲੀ ਚੈੱਕ ਕਰੋ ਸਾਫ ਜੀ ਸਾਗ ਆ ਜਾ ਟੁੱਟ ਇੰਨਾ ਕੀ ਸਵਾਦ ਬੰਦਾ ਹੋ ਜਿੰਨਾਂ ਕੋ ਤੋੜ ਲਿਆ ਵਾ ਹਾਂ ਟੋਕਾ ਲਿਆ ਵਾਂ ਪਰ ਕੇ ਅੰਦਰ ਕਰ ਲੋਗੇ ਲਓ ਜੀ ਸਾਗ ਲਿਆ ਆਪਾਂ ਤੋੜ ਤੇ ਹੁਣ ਵਾਰੀ ਆ ਗਈ ਜੈਨੂੰ ਛਿਲਣ ਦੀ ਤੇ ਹੁਣ ਆਪਾਂ ਕੁਝ ਖੇਡ ਕੇ ਨਾ ਠੀਕ ਓਕੇ ਇਹ ਰੱਖਾਂ ਫਿਰ। ਆ ਪੱਤੇ ਰਖਾਣਾ ਮੈਂ ਕਿੱਥੇ ਵੱਡਾ ਜਿਹਾ ਨਹੀਂ ਨਹੀਂ ਹੈਂ ਛੋਟੇ ਕਰਨੇ ਪੱਤੇ ਇਹ ਕੰਮ ਤੇ ਹੈਗਾ ਸਵੇਰ ਦਾ ਆਰਾਮ ਨਾਲ ਬੈਠ ਕੇ ਕਰਨ ਵਾਲਾ ਉਹ ਤਾਂ ਗੱਲ ਵਾਗ ਸਾਇ ਤੇ ਟਾਈਮ ਹੀ ਲੱਗਦਾ ਪਰ ਇਹ ਆ ਕਿ ਹੁਣ ਟਾਈਮ ਤੇ ਟਾਈਮ ਬਚਾ ਕੇ ਤੇ ਫੇਰ ਇਹਨੂੰ ਤਾਂ ਸਾਂਭ ਕੇ ਿਆਰੀ ਦਿੱਤੀ ਹੈ ਪੈਮ ਵੀ ਮੇਰੇ ਖਿਆਲ ਨਾਲ 6 ਵਜਣ ਦੇ ਹੋਣੇ ਆ ਹਾਂ 6 ਹਾਂ ਟਾਈਮ ਬੜਾ ਹੋ ਗਿਆ ਵਾ ਕੈਮਰਾ ਹੋ ਗਈ ਉਹ ਅੱਜ ਆ ਪੰਜ ਛੋਟੇ ਚੈਨਲ ਵਾਲੀ ਵੀਡੀਓ ਬਣਾਉਣੀ ਆ ਚਲ ਕੋਈ ਨਹੀਂ ਬਣ ਜਣੀ ਹੋ ਗਈ ਤੇ ਇਹਨਾਂ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਤੇ ਮੰਜਿੰਦਰ ਵਾਂਗੂ ਸਾਥ ਦਿਆ ਕਰੋ ਸਾਰੇ ਭੈਣ ਭਰਾ ਉਹ ਸਾਥ ਸੁਖਾਦਾ ਵੀ ਟਾਈਮ ਦੀ ਕਮਤੀ ਆ ਥੋੜੀ ਜੀ ਉਦਰਾ ਕੰਮ ਤੇ ਹੈਗਾ ਜਨਾਨੀਆਂ ਦੇ ਜਨਾਨੀਆਂ ਦਾ ਕਿਉਂ ਹਾਂ ਲੈ ਬੰਦੇ ਨਹੀਂ ਖਾਂਦੇ ਪਾਈ ਦਾ ਤੇ ਹੈਗਾ ਵਾ ਇਹ ਬਰਾਬਰ ਦੇ ਹੱਕਦਾਰ ਹੁੰਦੇ ਸਾਰੇ ਠੀਕ ਹੈ ਨਾ ਚੱਲ ਆ ਜਾ ਤੂੰ ਇਹ ਸਾਬਾ ਲਾ ਛੱਲਾ ਤੂੰ ਹੀ ਛੱਲਾ ਤੇ ਛੱਲਾ ਸਾਗ ਉਦੋਂ ਤੇ ਉਦੋਂ ਅਗਰ ਵੇਖ ਐਡਾ ਗੰਦਲਾ ਆ ਵੱਡੇ ਪੱਤੇ ਸਾਰੇ ਲੱਗਨੇ ਨਾਲੋਂ ਆ ਉਪਰੋਂ ਵੀ ਥੋੜਾ ਜਿਹਾ ਤੋੜ ਦੇਣਾ ਮੈਂ ਆ ਜਿਹੜੀਆਂ ਇਹ ਚੀਜ਼ਾਂ ਸਿੱਦਾ ਤੇ ਇਹ ਵੀ ਛੱਲ ਗਰਵਾ ਬਸ ਇੰਨਾ ਕੀ ਹਾਂ ਆ ਲੈ ਠੀਕ ਆ ਨੀ ਵੱਡੇ ਪੱਤੇ ਕਿਉਂ ਨਹੀਂ ਰਖੀਦੇ ਉਹ ਫਿਰ ਪੁੱਤ ਕੋਲਦਾ ਨਹੀਂ ਗੱਡਾ ਵਧੀਆ ਵੱਡੇ ਪੱਤਿਆਂ ਨਾਲ ਥੋੜੀ ਪਾਲਕ ਵੱਧ ਪਾ ਲੋ ਗੰਦਲਾਂ ਪਾਓ ਤੇ ਫਿਰ ਸਵਾਦ ਬਹੁਤ ਵਧੀਆ ਬਣਦਾ ਅੱਛਾ ਉਹ ਮੈਂ ਵੇਨਾ ਨਾ ਕਿ ਉਹ ਕਈ ਸਾਗ ਦੇ ਚਿੱਟਾ ਹੀ ਲੈ ਕਰ ਦਿੰਦੇ ਹੁੰਦੇ ਪੂਰਾ ਉਹ ਚਿੱਟਾ ਪੁੱਤ ਏਦਾ ਹੁੰਦਾ ਕਿ ਜਦਾਂ ਵੱਡੇ ਵੱਡੇ ਪੱਤੇ ਆ ਹੂੰ ਏਦਾਂ ਵਿੱਚ ਪਾ ਲੈਣੀ ਇੱਤ ਵਿੱਚ ਪਾ ਲੈਣੀ ਛੇਰ ਦੇ ਨੇ ਬਹੁਤਾ ਚਿਰ ਰਹਿੰਦੇ ਨਹੀਂ ਇਹ ਜਿਹੜਾ ਸਾਗ ਆ ਨਾ ਇਹਨੂੰ ਸਵੇਰ ਤੋਂ ਲੱਗਿਆ ਨਾ ਬਦੋਂ ਤੇ ਸ਼ਾਮਾਂ ਤੱਕ ਅਸੀਂ ਹੁਣ ਧਰਨਾ ਮੈਨੂੰ ਧਰਨਾ ਪਵੇ ਦੱਖਣ ਤੇ ਹੀ ਆ ਪਰ ਫੇਰ ਵੀ ਰਾਤ 10 ਵਜ ਜਾਣੇ ਸਾਨੂੰ ਅੱਜ ਵਜ ਜਾਣੇ ਵਜ ਜਾਣੇ ਹਾਂ ਬਣਦੇ ਆ ਬਣਦੇ ਆ ਸਾਗ ਆਡਾ ਇਹ ਰਜ ਰਜ ਕੇ ਰਜ ਰਜ ਕੇ ਤੇ ਫੇਰ ਸਾਗ ਬਣਦਾ ਮਲਾਈ ਵਰਗਾ ਟੋਕਾ ਲਾਇਆ ਉਤੋਂ ਵੀ ਨਹੀਂ ਟੋਕਾ ਲਾ ਲੈਨੇ ਆ ਤੇ ਤੁਹਾਨੂੰ ਇਹ ਵੀ ਦੱਸੀਏ ਪੀ ਸਾਗ ਜਿਹੜਾ ਵਾ ਫਸਟ ਟਾਈਮ ਬਣ ਲਗਾ ਕਰ ਪਹਿਲਾਂ ਹੀ ਤੁਗਲਵਾਰ ਲੈ ਆਉਂਦੇ ਰਹੇ ਕਦੀ ਮਾੜੀ ਪਨਵਾਤ ਲੈ ਆਉਂਦੇ ਰਹੇ ਹਾਂਜੀ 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 ਖਾਦਾ ਹੀ ਬੜੀ ਵਾਰੀ ਜਉਂ ਸਿਆਲ ਚੜਿਆ ਵਾ ਪਰ ਇਹ ਕਿ ਘਰ ਅੱਜ ਅਸੀਂ ਸਿਆਲ ਤੋਂ ਪਹਿਲਾਂ ਵੀ ਖਾ ਲਿਆ ਵਾ ਹਾਂ ਹੁਣ ਬਣਨ ਪਹਿਲੀ ਵਾਰੀ ਲੱਗਾ ਜੇ ਘਰ ਸਿਆਲ ਹਾਂ ਤੇ ਹੁਣ ਇਸੇ ਕਰਕੇ ਸਰੋਂ ਲਾਗੇ ਥੋੜੀ ਜੀ ਬੀਜੀ ਹੁਣ ਬਣਾਇਆ ਕਰਾਂਗੇ ਜਿਆਦਾ ਨਹੀਂ ਆ ਕਿਉਂਕਿ ਡੰਗਰ ਕਿਉਂ ਡੰਗਰ ਬਰਸਣ ਬੀਜੀ ਦਾ ਬਰਸਣ ਜੁੰਦਾ ਸਾਗ ਤੇ ਹੁਣ ਅਸੀਂ ਸਰੋਂ ਬੀਜੀ ਆ ਤੇ ਸਰੋਂ ਦੇ ਵਿੱਚ ਪਾਇਆ ਥੋੜਾ ਜਿਹਾ ਸਾਈਡ ਤੇ ਕਰਦਾ ਚਲ ਇਹਨਾਂ ਕਿ ਇਹਨਾਂ ਦੀ ਚਾਹੀਦਾ ਵੀ ਹੈਗਾ ਹਾਂ ਤੇ ਕਰ ਸਾਗ ਸੁੱਕ ਬਣਾਉਣ ਵਾਸਤੇ ਨੂੰ ਵੀ ਬੀਜੇ ਪਰ ਅਜੇ ਛੋਟੇ ਆ ਦਿਲ ਤੇ ਕਰਦਾ ਹੀ ਸਾਗ ਬਣਾਉਣ ਨੂੰ ਫਿਰ ਇਦਾਂ ਹਨਾ ਵੇਖਣਾ ਪੈਂਦਾ ਕਿਹਦਾ ਸਾਗ ਲੈ ਆਈਏ ਨਹੀਂ ਨਹੀਂ ਤੇ ਅਸੀਂ ਬਣਾਇਆ ਤਾਂ ਵੀ ਨਹੀਂ ਪਿਆ ਆਪਣਾ ਸਾਗਡਾ ਹੋਇਆ ਨਹੀਂ ਤੇ ਹੁਣ ਸਾਡਾ ਆਪਣਾ ਹੋਇਆ ਤੇ ਆਪ ਨੂੰ ਫੇਰ ਬਣਾਉਣ ਲੱਗੇ ਆ ਆਣਾ ਕਾ ਚੇਕੇ ਮੀਆਂ ਨੂੰ ਗਾੜੀ ਪਾਯੋ ਕੋਈ ਸਾਗ ਧੋ ਕੇ ਆਪਾਂ ਰੱਖ ਲਿਆ ਵਾ ਤੇ ਟੋਕਾ ਵੀ ਸਾਫ ਕਰ ਲਿਆ ਵਾ ਇਹ ਵੀ ਚੰਗੀ ਤਰ੍ਹਾਂ ਧੋ ਲਿਆ ਵਾ ਤੇ ਕੁੱਕਰ ਵੀ ਰੱਖਤਾ ਵਾ ਤੇ ਹੁਣ ਲੱਗਾ ਵਾ ਫੂਦੇ ਵੀਰ ਕਟਿੰਗ ਕਰਨ ਉਹਦੇ ਵੀਰ ਉਹਦੇ ਨੂੰ بڑا ਸ਼ੌਂਕ ਦਾ ਸਾਗ ਤਰੰਦਾ ਇਹ ਹਰ ਸਾਲ ਹੀ ਜਦੋਂ ਮਤਲਬ ਸਾਗ ਦਾ ਸੀਜ਼ਨ ਨਹੀਂ ਨਹੀਂ ਖਾਣਾ ਕੋਤਣਾ ਨਹੀਂ ਖਾਣ ਦਾ ਬਣਾਇਆ ਇਹ ਖਾਣ ਦਾ ਥੋੜਾ ਸ਼ਕੀਨ ਆ ਸਾਗ ਇਹਨੂੰ ਭਾਏ ਤਿੰਨ ਟਾਈਮ ਸਾਗ ਦੇ ਦੋ ਇਹ ਬਹੁਤ ਸ਼ਕੀਨ ਆ ਤੇ ਚੱਲ ਹੁਣ ਪੁੱਤਰ ਉਹ ਪਾਉਣਾ ਵਿੱਚ ਆ ਪਰ ਕੋਣ ਦੇਖੀ ਸਾਇਰਸ ਗਿਆ ਜੇ ਜਿੰਮ ਹੁਣ ਉਹ ਘਰ ਨਹੀਂ ਆ ਤੇ ਸਾਡਾ ਰਾਦਾ ਬਾਪ ਹੀ ਟਾਈਮ ਦੇ ਨਾਲ ਸਾਗ ਬਣਾ ਕੇ ਰੱਖ ਲਈਏ ਤੇ ਹਲਾਓ ਜੀ ਇਹ ਟੋਕੇ ਦਾ ਇੱਕ ਮੌਜੂ ਆਖੀ ਮੇਰੇ ਨਾਲ ਨਾ ਦੂਜੇ ਪੰਨੇ ਨੂੰ ਫੜਨੀ ਲੋੜ ਨਹੀਂ ਪੈਂਦੀ ਨਾ ਉਹਾਂ ਚੇਰ ਦੀ ਬਲਾ ਉਸ ਵਿੱਚ ਪੜ ਸਾਪ ਤਲੀ ਜਾਓ ਤੇ ਮੈਂ ਬੰਨਸਣਾ ਤੇ ਰਹਿ ਜਾਂਦਾ ਉਹ ਨਹੀਂ ਇਹ ਬਦਲੇ ਬ੍ਰਹਮ ਪ੍ਰਾਰਥਨਾ ਕਿ ਉਹ ਹੈ ਪ੍ਰਾਰਥ ਪ੍ਰਾਰਥ ਲੈ ਆਉਣੀ ਕਰੀ ਜਾਂ ਸਲੈਪ ਸਾਫ ਕੀਤੀ ਐ ਮਧੀਆਂ ਟੇਕੇ ਨਾ ਪਾ ਪਾ ਤੁਸਾ ਦਾ ਸਾਹ ਹੁਣ ਵਸ 2 ਮਿੰਟ ਲੱਗਣੇ ਕਟਿੰਗ ਕਰਦੇ ਆ ਤੇ ਨਾਲ ਹੀ ਤਿਆਰ ਹੋ ਜਾਣਾ ਉਹਦੇ ਘਰੋਂ ਮਾਤਾ ਨਾਲ ਲਈ ਹੈ ਹੈਂ ਟਰੌ ਟਰੌ ਚੀਰਨੀ ਲਾਈ ਜਾਓ ਮੇਰੇ ਅੰਦਰ ਹਾਂਜੀ ਚੀਰਨੀ ਲਾ ਦਿਓ ਇਹਨੂੰ ਲਾ ਲਾ ਚੀਰਨੀ ਪਾਓ ਹਾਂ ਚੀਰਨੀ ਲਾ ਦਿਓ ਇਹਨੂੰ ਠੀਕ ਹੈ ਭਰਾ ਬ ਲੈ ਜਾਓ ਨਹੀਂ ਨਹੀਂ ਮੈਂ ਸਲੈਪ ਵੀ ਵਧੀਆ ਤਰੀਕੇ ਨਾਲ ਸਾਫ ਕਰਤੀ ਆ ਤੇ ਥਾਲੀ ਵਿੱਚ ਤੇਰਾ ਸਾਗ ਜੱਡਿੱ ਗਿਆ ਵਾ ਤੇ ਉਹ ਵਿੱਚ ਪਾ ਦਣਾ ਹਾਂ ਉਹ ਵਧੀਆ ਸਾਫ ਕੀਤੀ ਆ ਲਓ ਜੀ ਪਿਓ ਪੁੱਤ ਲੱਗੇ ਜਿ ਸਾਗ ਬਣਾਉਣ ਸਾਇਰਸ ਵੀ ਆਪਣਾ ਹਿੱਸਾ ਪਾ ਕੇ ਚਲ ਗਿਆ ਤੜਾ ਗਿਆ ਉਹ ਨਾਲ ਤੇ ਹੁਣ ਜਿਵੇਂ ਗਿਆ ਵਾ ਤੇ ਹੁਣ ਆ ਗਈ ਉਹਦੇ ਵੀਰ ਦੀ ਵਾਰੀ ਇਹ ਆ ਕਿ ਮੈਂ ਬੱਚਿਆਂ ਦੋਵਾਂ ਨੂੰ ਛੱਡਿਆ ਵਾ ਦੋਵੇਂ ਆਪਣਾ ਆਪਣਾ ਕੰਮ ਕਰਨਾ ਜਾਣਦੇ ਵੀ ਕਿੱਦਾਂ ਕਰਨਾ ਵਾ ਇਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਆਪਣੇ ਆਪ ਆ ਜਾਂਦੇ ਰਸਈ ਵਿੱਚ। ਮੈਨੂੰ ਕੋਈ ਨਹੀਂ ਦਿੰਦਾ। ਕੋਈ ਕਹਿੰਦਾ ਕੋਈ ਨਹੀਂ। ਯਾਰ ਕਿੱਥੇ ਕੈਮਰਾ ਉਹ ਲੈਟਰ। ਆਹ ਦੀ। ਸਾਗ ਸਾਰ ਹੋ ਗਿਆ ਜੇ ਰੈਡੀ। ਤੇ ਚੈੱਕ ਕਰੋ ਸਾਰੇ ਜਣੇ ਕਿ ਕਿਦਾਂ ਦਾ ਬਣਿਆ। ਜੇ ਦਾ ਫੜੋ ਫਿਰ ਮੈਂ ਘੋੜ ਦਿੰਦਾ। ਮੈਂ ਫੜੂ ਨਹੀਂ ਮੈਂ ਘੋੜ ਦਿੰਦਾ। ਉਹ ਖਾਓ ਸਾਗ। ਹੂੰ। ਸਾਗ ਬਣ ਗਿਆ ਤੇ ਪੂਰਾ ਮਲਾਈ ਲਰਗਾ। ਉਦਾਂ ਜਿਹੜਾ ਚੁੰਡੇ ਦਾ ਸਾਗ ਬਣਦਾ ਵਾ ਉਹਦਾ ਤਾਂ ਨਜ਼ਾਰਾ ਵੱਖਰਾ ਹੁੰਦਾ ਵਾ ਪਰ ਮੋਂ ਸਾਡਾ ਚੁੰਨਾ ਮੈਂ ਰਣੀਏ ਕਿ ਕਰਨਾ ਵਾ ਨਹੀਂ ਚੁੰਨਾ ਹੈਗਾ ਵਾ ਹਾਂ ਨਹੀਂ ਮੈਂ ਥੋੜਾ ਜਿਹਾ ਹੌਲਨੇ ਆ ਮਾਨੂੰ ਕਿ ਤਰੀਕੇ ਨਾਲ ਤੇ ਫਿਰ ਚੁੰਡੇ ਦਾ ਕੰਮ ਕਰਾਂਗੇ ਤੇ ਨਾਲੇ ਵਧੀਆ ਵਧੀਆ ਮਨੋਦ ਘੁਣਾ ਤੇ ਅੱਗੇ ਭਾਂਤਰਾ ਮਸਾਹ ਕਰਾਂਗੇ ਨਾ ਹਾਂ ਆ ਵੇਖੋ उस टा <laughs> तो तो मतलब नहीं साग खाना चाहता बना के <laughs> थोड़े टाइम मतलब कट के रात नावो जो सवेरे बनाया वहां अगले दिन खाव रात साग नहीं खाना बिलकुल भी ਜਦੋਂ ਖਾਣਾ ਸਵੇਰੇ ਖਾਣਾ ਤੇ ਦੁਪਹਿਰੇ ਖਾਣਾ ਇਹ ਹੈ ਵੀ ਹੁੰਦਾ ਹੈ ਚਲੋ ਠੀਕ ਆ ਜੀ ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੁਸੀਂ ਵੀ ਥੋੜਾ ਤੁਸੀਂ ਬਣਾਓ ਸਾਰੇ ਚਲੋ ਜੀ ਮਿਲਦੇ ਆਂ ਅਗਲੇ ਵਾਰ